ਗੁਰੂ ਨਗਰੀ ਅੰਮ੍ਰਿਤਸਰ ਨੂੰ ਕੁਝ ਸਾਲ ਪਹਿਲਾਂ ਸਰਕਾਰਾਂ ਵੱਲੋਂ ਸਮਾਰਟ ਸਿਟੀ ਦਾ ਦਰਸ਼ਾ ਦਿੱਤਾ ਗਿਆ ਸੀ। ਸ਼ਹਿਰ ਦੇ ਕੁਝ ਇਲਾਕਿਆਂ ਵਿੱਚ ਐ ਸਮਾਰਟ ਸਿਟੀ ਦੇ ਪ੍ਰੋਜੈਕਟ ਅਧੀਨ ਕੁਝ ਕਾਰਜ ਸ਼ੁਰੂ ਵੀ ਕੀਤੇ ਗਏ ਸਨ। ਪਰ ਕੁਝ ਇਲਾਕੇ ਐਸੇ ਵੀ ਸਨ ਜਿਨ੍ਹਾਂ ਨੂੰ ਸਰਕਾਰ ਵੱਲੋਂ ਅਣਦੇਖਾ ਕੀਤਾ ਗਿਆ ਹੈ। ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਇਲਾਕੇ ਸਿਟੀ ਸੈਂਟਰ ਦੀ ਜਿਸ ਦੇ ਮਾੜੇ ਹਾਲਾਤਾਂ ਬਾਰੇ ਫਾਸਪੀ ਨਿਊਜ਼ ਚੈਨਲ ਵੱਲੋਂ ਪਹਿਲਾਂ ਵੀ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ। ਕਿਉਂਕਿ ਇੱਥੋਂ ਦੇ ਹਾਲਾਤ ਬਹੁਤ ਬੱੱਤਰ ਬਣ ਚੁੱਕੇ ਨੇ। ਇੱਥੇ ਬਣੇ ਆਡੀਟੋਰੀਅਮ ਗੁਰੂ ਨਾਨਕ ਪਵਨ ਦੇ ਬਾਹਰ ਸਾਫ-ਸਫਾਈ ਪੱਖੋਂ ਹਾਲਾਤ ਬਹੁਤ ਹੀ ਮਾੜੇ ਹਨ ਫਾਸਫੀ ਨਿਊਜ਼ ਟੀਮ ਨੇ ਇੱਕ ਵਾਰ ਫਿਰ ਦੌਰਾ ਕੀਤਾ ਇਸ ਜਗ੍ਹਾ ਦਾ ਜਿੱਥੇ ਕੀ ਜਗਾ ਜਗਾ ਕੂੜਾ ਖਿਲਰਿਆ ਪਿਆ ਸੀ ਅਤੇ ਕਈ ਜਗ੍ਹਾ ਕੂੜੇ ਦੇ ਢੇਰ ਲੱਗੇ ਸਨ ਜ਼ਿਕਰ ਯੋਗ ਹੈ ਕਿ ਆਡੀਟੋਰੀਅਮ ਪਾਰਕਿੰਗ 'ਚ ਦੇਸ਼ ਦੇ ਕਈ ਸੂਬਿਆਂ 'ਚੋਂ ਟੂਰਿਸਟ ਬੱਸਾਂ ਆ ਕੇ ਰੁਕਦੀਆਂ ਹਨ ਸਿਟੀ ਸੈਂਟਰ ਵਿੱਚ ਬਹੁਤ ਸਾਰੇ ਹੋਟਲ ਅਤੇ ਕਈ ਕਾਰੋਬਾਰੀ ਅਦਾਰੇ ਵੀ ਹਨ ਇਥੋਂ ਦੇ ਕੁਝ ਕਾਰੋਬਾਰੀਆਂ ਨੇ ਫਾਸਟ ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਦੱਸਿਆ ਕਿ ਸਿਟੀ ਸੈਂਟਰ ਸ਼ਹਿਰ ਦਾ ਇੱਕ ਬਹੁਤ ਹੀ ਮਹੱਤਵਪੂਰਨ ਇਲਾਕਾ ਹੈ ਪਰ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਇਥੋਂ ਦੇ ਹਾਲਾਤ ਖਸਤਾ ਹੋ ਚੁੱਕੇ ਹਨ ਕੂੜੇ ਕਾਰਨ ਜਗਾ ਜਗਾ ਗੰਦਗੀ ਫੈਲੀ ਹੈ ਬਦਬੂ ਵੀ ਆਉਂਦੀ ਹੈ ਜਿਸ ਨਾਲ ਇਥੋਂ ਦਾ ਵਾਤਾਵਰਣ ਵੀ ਦੂਸ਼ਿਤ ਹੋ ਚੁੱਕਿਆ ਹੈ ਉਹਨਾਂ ਨੇ ਕਿਹਾ ਕਿ ਇੱਥੇ ਆਉਣ ਵਾਲੇ ਸੈਲਾਨੀ ਇਥੋਂ ਦੇ ਹਾਲਾਤ ਦੇਖ ਕੇ ਗੁਰੂ ਨਗਰੀ ਦਾ ਕੀ ਅਕਸ਼ ਲੈ ਕੇ ਜਾਣਗੇ ਪਣਾ ਕਿਆ ਕਿ ਸਰਕਾਰ ਵੱਲੋਂ ਜੋ ਇਥੇ ਆਡੀਟੋਰੀਅਮ ਬਣਾਇਆ ਗਿਆ ਉਸ ਦੇ ਹਾਲਾਤ ਵੀ ਬਹੁਤ ਮਾੜੇ ਹੋਣ ਜਗਾ ਜਗਾ ਗੰਦਗੀ ਫੈਲੀ ਹੈ ਅਤੇ ਇਸ ਦੀ ਚਾਰ ਦਿਵਾਰੀ ਵੀ ਟੁੱਟੀ ਪਈ ਹੈ ਔਰ ਇਥੇ ਰਾਤ ਨੂੰ ਅੱਜ ਕੱਲ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਸੋਨਾ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਇਸ ਜਗਾ ਵੱਲ ਧਿਆਨ ਦੇ ਕੇ ਪਹਿਲ ਦੇ ਆਧਾਰ ਤੇ ਉਦੀ ਸਾਫ ਸਫਾਈ ਕਰਵਾਈ ਜਾਵੇ ਤਾਂ ਜੋ ਇਥੋਂ ਦੀ ਇੱਕ ਸੁੰਦਰ ਦਿੱਖ ਬਣ ਸਕੇ ਇਹ ਦੀ ਸਿਟੀ ਸੈਂਟਰ ਏਰੀਆ ਸ਼ਹਿਰ ਦਾ ਦਿਲ ਆਮਰਸਰ ਦਾ ਬੜਾ ਖੂਬਸੂਰਤ ਆ ਦਰਬਾਰ ਸਾਹਿਬ ਨੂੰ ਵੀ ਇਹਦਾ ਰਸਤਾ ਜਾਂਦਾ ਵਾ ਟੂਰਿਸਟ ਇੱਥੇ ਆਉਂਦਾ ਵਾ ਇੱਥੇ ਹੋਟਲ ਨੇ ਬੜੀ ਇੰਡਸਟਰੀ ਆ ਇੱਥੇ ਆ ਬੜੀ ਖਸਾ ਹਾਲਤਾ ਹੈ ਦੀ ਬੜੀ ਸਫਾਈ ਨਹੀਂ ਕੋਈ ਇੱਥੇ ਅਧਿਕਾਰੀ ਨਹੀਂ ਬੜਿਆ ਜਣਿਆਂ ਨੂੰ ਆਖਿਆ ਵਾ ਇੱਥੇ ਆ ਟਿਊਬਲ ਲੱਗਾ ਵਾ ਉਹਦੀ ਲੀਕੇਜ ਆ ਬਹੁਤ ਜਿਆਦੀ ਇੱਥੇ ਬੜਾ ਚਿੱਕੜ ਹੋ ਜਾਂਦਾ ਵਾ ਸਫਾਈ ਨਹੀਂ ਬੜਾ ਬਹੁਤ ਬੁਰਾ ਹਾਲਿਆ ਬਿਆਨ ਨਹੀਂ ਕਰਦੇ ਮੈਂ ਝੂਠ ਬੋਲ ਸਕਣਾ ਤੁਸੀਂ ਇਹਦੀਆਂ ਇਹਦੇ ਸ਼ਾਟ ਲਓ ਉਹ ਉਹ ਦਿਖਾਓ Witnesses may lie, but facts never lie. ਮੈਂ ਝੂਠ ਬੋਲ ਸਕਣਾ ਤੁਸੀਂ ਝੂਠ ਬੋਲ ਸਕਦੇ ਹੋ ਆ ਜਿਹੜੀਆਂ ਟੁੱਟੀਆਂ ਕੰਧਾਂ ਨੇ ਆ ਗੰਦ ਪਿਆ ਜਿਹੜਾ ਪਾਣੀ ਆ ਇਹਦਾ ਬੁਰੇ ਹਾਲਾਤ ਨੇ ਆ ਵੇਖੋ ਅਸੀਂ ਬੜਾ ਹੈਵੀ ਟੈਕਸ ਦਿੰਨੇ ਆ ਸਾਡੇ ਦਫ਼ਤਰ ਨੇ ਇੱਥੇ ਲੇਕਿਨ ਇੱਥੇ ਕੋਈ ਸੁਣਵਾਈ ਨਹੀਂ ਸੀਵਰ ਬੰਦ ਹੋ ਜਾਂਦਾ ਕਈ ਕਈ ਦਿਨ ਨਹੀਂ ਖੁੱਲਦਾ ਬਹੁਤ ਬੁਰਾ ਹਾਲ ਆ ਬਰਸਾਤਾਂ 'ਚ ਹੋਰ ਬੁਰਾ ਹਾਲ ਹੋ ਜਾਂਦਾ ਵਾ ਤੁਸੀਂ ਇਹਦਾ ਆ ਵੇਖੋ ਆ ਵਿਖਾਓ ਕੈਮਰੇ ਦੇ ਵਿੱਚ ਆਪਣਾ ਵਿਖਾਓ ਬਹੁਤ ਬੁਰਾ ਹਾਲ ਆ ਬਹੁਤ ਟੂਰਿਸਟ ਆਉਂਦਾ ਵਾ ਪਰ ਬੜਾ ਬੁਰਾ ਪ੍ਰਭਾਵ ਪੈਂਦਾ ਵਾ ਜਿਹੜਾ ਜਿਹੜਾ ਜਿਹਨੂੰ ਕਹਿੰਦੇ ਸਮਾਰਟ ਸਿਟੀ ਅਮਰitsar ਸਮਾਰਟ ਸਿਟੀ ਆਮ ਆ ਸੀਵਰੇਜ ਦੀਆਂ ਗੱਡੀਆਂ ਤੇ ਸਫਾਈ ਦੀਆਂ ਗੱਡੀਆਂ ਤੇ ਲਿਖਿਆ ਸਮਾਰਟ ਸਿਟੀ ਤੇ ਸਮਾਰਟ ਸਿਟੀ ਦੀ ਆਧਾਰਨ ਇੱਕ ਸਿਟੀ ਸੈਂਟਰ ਹੀ ਦਿੱਤਾ ਜਾ ਸਕਦਾ ਜਿਹੜੀ ਸਭ ਤੋਂ ਖੂਬਸੂਰਤ ਜਗਾ ਹੋਵੇ ਜਿੱਦਾਂ ਜਿੱਦਾਂ ਨਾ ਹੀ ਸਿਟੀ ਸੈਂਟਰ ਆ ਉਹਦੇ ਤੋਂ ਅੰਦਾਜ਼ਾ ਲੱਗ ਸਕਦਾ ਕਿ ਕਿੰਨਾ ਕੁ ਖੂਬਸੂਰਤ ਆ ਐਡਮਿਨਿਸਟ੍ਰੇਸ਼ਨ ਦੀ ਕਮੀ ਆ ਕੋਈ ਹੈ ਨਹੀਂ ਇੱਥੇ ਕੋਈ ਇੱਥੇ ਮੇਨਟੇਨੈਂਸ ਹੈ ਨਹੀਂ ਕੋਈ ਅਧਿਕਾਰੀ ਕੋਈ ਨਹੀਂਗਾ ਕਿੰਨੂੰ ਕੰਪਲੇਂਟ ਕਰੀਏ ਅੱਧੀਆਂ ਲਾਈਟ ਇੱਕ ਅੱਧੀ ਲਾਈਟ ਜਗਦੀ ਹੁੰਦੀ ਆ ਬਾਕੀ ਬੰਦ ਹੁੰਦੀਆਂ ਨੇ ਆ ਸਫਾਈ ਵੇਖ ਲਓ ਹਾਲਾਤ ਵੇਖ ਲਓ ਮੈਂ ਤੇ ਪਹਿਲਾਂ ਵੀ ਆਖਿਆ ਅਨਸ਼ੇੜੀਆਂ ਦਾ ਵੀ ਅੱਡਾ ਬਣ ਚੋ ਜਦੋਂ ਗੈਰਾਬਾਦ ਹੋਏਗੀ ਚੀਜ਼ ਜਿੱਥੇ ਅਧਿਕਾਰੀ ਕੋਈ ਨਾ ਹੋਏਗਾ ਜਿੱਥੇ ਵਸੋਂ ਕੋਈ ਨਾ ਹੋਏਗੀ ਨੇਚਰਲੀ ਉੱਥੇ ਚੋਰ ਚੱਕਾ ਨਸ਼ੇੜੀ ਆਣ ਕੇ ਉੱਥੇ ਬਹਿਣਗੇ ਰਹਿਣਗੇ ਮੈਂ ਬੜੀ ਹੱਥ ਜੋੜ ਕੇ ਅਪੀਲ ਕਰਨਾ ਬੜਾ ਕੀਮਤੀ ਜਗਾ ਵਾ ਬੜੀ ਖੂਬਸੂਰਤ ਜਗਾ ਵਾ ਇਹਦੇ 'ਤੇ ਧਿਆਨ ਦਿੱਤਾ ਜਾਵੇ ਸ਼ਹਿਰ ਵਾਲਿਆਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਸਰਕਾਰ ਨੂੰ ਜਿਹੜਾ ਵੀ ਮੇਰਾ ਤੁਹਾਡੇ ਮਾਧਿਅਮ ਨਾਲ ਵੀ ਮੇਰੀ ਅਪੀਲ ਆ ਮੈਂ ਬੜੀ ਵਾਰੀ ਕਮਿਸ਼ਨਰ ਸਾਹਿਬ ਨੂੰ ਵੀ ਮਿਲਿਆ ਵਾ ਉਹ ਕਹਿ ਦਿੰਦੇ ਨੇ ਇੱਕ ਦੋ ਹੀ ਵਾਰੀ ਮਾੜਾ ਮੋਟਾ ਹੋ ਜਾਂਦਾ ਵਾ ਬਾਅਦ ਚ ਫੇਰ ਕੋਈ ਨਹੀਂ ਹੁੰਦਾ ਇੱਥੇ ਪੱਕੀ ਡਿਊਟੀਆਂ ਲੱਗਣੀਆਂ ਚਾਹੀਦੀਆਂ ਸੜਕ ਵੀ ਬਾਹਰ ਵੇਖੋ ਬਿਲਕੁਲ ਟੁੱਟੀ ਪਈ ਆ ਬਹੁਤ ਬੁਰਾ ਹਾਲ ਆ ਬਿਆਨ ਨਹੀਂ ਕੀਤਾ ਜਾ ਸਕਦਾ ਗੁਰੂ ਨਗਰੀ ਅੰਮ੍ਰਿਤਸਰ ਨੂੰ ਸਰਕਾਰਾਂ ਵੱਲੋਂ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਸੀ ਪਰ ਸਮਾਰਟ ਸਿਟੀ ਵਾਲੀ ਗੱਲ ਨਜ਼ਰ ਆ ਨਹੀਂ ਰਹੀ ਕਿਉਂਕਿ ਫਾਸਟਰ ਨਿਊਜ਼ ਟੀਮ ਅੱਜ ਖੜੀ ਹੈ ਅੰਮ੍ਰਿਤਸਰ ਦੇ ਸਿਟੀ ਸੈਂਟਰ ਵਿੱਚ ਜਿੱਥੇ ਬਹੁਤ ਸਾਰੇ ਹੋਟਲ ਨੇ ਬਹੁਤ ਸਾਰੇ ਕਾਰੋਬਾਰੀ ادارے ਨੇ ਔਰ ਦੁਕਾਨਾਂ ਨੇ ਔਰ ਹਾਲਾਤ ਤੁਸੀਂ ਦੇਖੇ ਆ ਖਾਸ ਕਰ ਇੱਥੇ ਇੱਕ ਆਡੀਟੋਰੀਅਮ ਬਣਾਇਆ ਗਿਆ ਸੀ ਸਰਕਾਰ ਵੱਲੋਂ ਬੜਾ ਅੱਛਾ ਜਿਹਨੂੰ ਗੁਰੂ ਨਾਨਕ ਆਡੀਟੋਰੀਅਮ ਕਿਹਾ ਜਾਂਦਾ ਹੈ ਉਸ ਦੇ ਬਾਹਰ ਜਿੱਥੇ ਟੂਰਿਸਟ ਬੱਸਾਂ ਖੜਦੀਆਂ ਨੇ ਉੱਥੇ ਤੁਸੀਂ ਦੇਖ ਸਕਦੇ ਹੋ ਗੰਦਗੀ ਦੇ ਕਿੰਨੇ ਢੇਰ ਨੇ ਜਗ੍ਹਾ ਜਗ੍ਹਾ ਗੰਦਗੀ ਫੈਲੀ ਹੋਈ ਹੈ ਕੂੜਾ ਪਿਆ ਹੈ ਸਫਾਈ ਨਾ ਦੀ ਕੋਈ ਚੀਜ਼ ਨਹੀਂ ਹੈ ਔਰ ਤੁਸੀਂ ਦੇਖ ਸਕਦੇ ਹੋ ਹਰ ਜਗ੍ਹਾ ਹੀ ਕੂੜਾ ਨਜ਼ਰ ਆ ਰਿਹਾ ਹੈ ਇੱਥੇ ਜਿਹੜੀਆਂ ਟੂਰਿਸਟ ਬੱਸਾਂ ਲੱਗਦੀਆਂ ਨੇ ਕਾਰੋਬਾਰੀਆਂ ਨੇ ਗੱਲਬਾਤ ਕਰਦੇ ਆ ਕਿਹਾ ਕਿ ਜਿਹੜੇ ਟੂਰਿਸਟ ਬਾਹਰੋਂ ਆਉਂਦੇ ਨੇ ਇੱਥੋਂ ਨਿਕਲਦੇ ਨੇ ਕੀ ਇਮਪ੍ਰੈਸ਼ਨ ਲੈ ਕੇ ਜਾਣਗੇ ਇਸ ਗੁਰੂ ਨਗਰੀ ਦਾ ਔਰ ਉਹਨਾਂ ਵੱਲੋਂ ਕਈ ਵਾਰੀ ਦੱਸਿਆ ਗਿਆ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਰਕਾਰਾਂ ਨੂੰ ਲਿਖਤੀ ਤੌਰ ਤੇ ਵੀ ਇਸ ਬਾਰੇ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਦੀ ਸਫਾਈ ਕਰਵਾਈ ਜਾਵੇ ਪਰ ਉਹਨਾਂ ਦਾ ਕੋਈ ਇਸ ਵੱਲ ਧਿਆਨ ਨਹੀਂ ਹੈ ਨਾ ਇਹਦੀ ਡਵੈਲਪਮੈਂਟ ਵੱਲ ਔਰ ਨਾ ਇਹਦੀ ਮੇਨਟੇਨੈਂਸ ਵੱਲ ਸੋ ਉਨੇ ਇੱਕ ਵਾਰ ਫੇਰ ਸਰਕਾਰ ਤੋਂ ਜ਼ਿਲ੍ਹਾ ਪ੍ਰਸ਼ਾਸਨਤੋਂ ਸਬੰਧਿਤ ਵਿਭਾਗ ਤੋਂ ਹੱਥ ਜੋੜ ਕੇ ਅਪੀਲ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਇਥੋਂ ਦੀ ਸਫਾਈ ਕਰਵਾਈ ਜਾਵੇ ਤਾਂ ਜੋ ਵਾਕਈ ਇੱਕ ਸਮਾਰਟ ਸਿਟੀ ਦੀ ਦਿੱਖ ਇਸ ਗੁਰੂ ਨਗਰੀ ਦੀ ਨਜ਼ਰ ਆਵੇ ਫਾਸਟ ਨਿਊਜ਼ ਲਈ ਅਮਰਿਤਸਰ ਤੋਂ ਅਜੀਤ ਕੁਮਾਰ